ਤੁਸੀਂ ਕੁੰਵਰ ਵਿਜੇ ਪ੍ਰਤਾਪ ਜਿਹੜਾ ਬੋਲ ਰਿਹਾ ਆ, ਕਿਉਂਕਿ ਤੁਸੀਂ ਪਾਰਟੀ ਦੇ ਪ੍ਰਧਾਨ ਹੋ, ਕਿਉਂਕਿ ਦੂਜੀਆਂ ਪਾਰਟੀਆਂ ਨੇ ਤਾਂ ਦੋਸ਼ ਲਾਉਣੇ ਹੀ ਆ ਸਰਕਾਰ ਤੇ, ਤੁਹਾਡੀ ਆਪਣੀ ਪਾਰਟੀ ਦਾ ਵਿਧਾਇਕ ਜਿਹੜਾ ਹੈਗਾ ਦੋਸ਼ ਲਾ ਰਿਹਾ ਵੀ ਇਹ ਗਲਤ ਕਾਰਵਾਈ ਹੈ, ਉਹਦੇ ਖਿਲਾਫ ਕੀ ਕਾਰਵਾਈ ਕਰੋਗੇ?
ਦੇਖੋ, ਇਸ ਤਰ੍ਹਾਂ ਹੈ ਕਿ ਸਮ- ਗੱਲ ਨੂੰ ਸਮਝੋ ਇੱਕ ਮਿੰਟ। ਮੈਟਰ ਉਹਨਾਂ ਨੇ ਕੀ ਕਿਹਾ? ਉਹਨਾਂ ਨੇ ਇਹ ਕਿਹਾ ਕਿ ਜੀ ਵਿਜੀਲੈਂਸ ਦਾ ਅਰੈਸਟ ਕਰਨ ਦਾ ਤਰੀਕਾ ਗਲਤ ਹੈ। ਆਹੀ ਕਿਹਾ ਨਾ?
ਨਹੀਂ, ਉਹਨਾਂ ਨੇ ਕਿਹਾ ਬਚਾਇਆ ਜੀ ਕੋਈ ਡਰੱਗ ਮਾਮਲੇ ਦੇ ਵਿੱਚ ਉਹਨੂੰ ਜ਼ਮਾਨਤ ਲੈਣ।
ਜਿਹੜੀ ਗੱਲ ਮੈਂ ਕਹਿ ਰਹੀ, ਮੇਰੀ ਤਾਂ ਸੁਣ ਲਓ, ਮੇਰੀ ਸੁਣ ਤਾਂ ਲਓ ਇੱਕ ਮਿੰਟ। ਬਚਾਉਣ ਦਾ ਸਵਾਲ ਨਹੀਂ ਨਾ ਹੈਗਾ। ਜਿਹੜਾ ਬੰਨ ਮੁੱਢ ਜਦੋਂ ਗਲਤ ਬੰਨਿਆ ਗਿਆ, ਕਮਜ਼ੋਰ ਬੰਨਿਆ ਗਿਆ, ਤੇ ਅਗਲੇ ਨੇ ਬਚ ਹੀ ਜਾਣਾ ਸੀਗਾ। ਔਰ ਬਚਣ ਦਾ ਵੀ ਹੁਣ ਦੇਖ ਲਿਓ ਵੀ ਹੁਣ ਬਚਿਆ ਜਾਂਦਾ ਕਿ ਨਹੀਂ ਬਚਿਆ ਜਾਂਦਾ।
ਸਰ ਜਿਹੜੀ।
ਜਿੰਨੀ ਪਹਿਲਾਂ let me complete. ਦੇਖੋ, ਐ ਨਾ ਕਰੋ ਤੁਸੀਂ। ਜਦੋਂ ਉਹਨਾਂ ਨੇ ਕੀ ਕਿਹਾ, ਵੱਧ ਤੋਂ ਵੱਧ ਮੈਂ ਸੁਣੀ ਨਹੀਂ ਉਹਨਾਂ ਦੀ ਗੱਲ, ਪਰ ਜਿੰਨੀ ਮੈਂ ਤੁਹਾਡੀ ਗੱਲ ਤੋਂ ਅਹ, ਹਿਸਾਬ ਲਗਾ ਰਿਹਾ ਕਿ ਜੀ ਵਿਜੀਲੈਂਸ ਨੇ ਉਹਨਾਂ ਦੇ ਘਰੇ ਜਾਣ ਦਾ ਜਾਂ ਉਹ ਉਹ ਆਹੀ ਕਿਹਾ ਕਿ ਉਹ ਇਹ ਕਹਿੰਦੇ ਨੇ ਵੀ ਇਸ ਕੰਮ ਦੇ ਵਿੱਚ Bikram Majithia ਇਨਵੋਲਵ ਨਹੀਂ ਸੀਗੇ? ਨਹੀਂ ਕਹਿੰਦੇ ਹੈਗੇ। ਕਿਸੇ ਦਾ, ਹਰ ਬੰਦੇ ਦਾ ਆਪਣਾ ਅਹ, ਸੋਚ ਵਿਚਾਰ ਹੋ ਸਕਦੀ ਹੈ, ਆਪਣਾ ਥਾਟ ਪ੍ਰੋਸੈਸ ਹੋ ਸਕਦਾ ਹੈ। ਸਵਾਲ ਇਹ ਨਹੀਂ ਹੈ, ਕਿਸੇ ਨੂੰ ਤਰੀਕਾ ਸਹੀ ਲੱਗੂ, ਕਿਸੇ ਨੂੰ ਗਲਤ ਲੱਗੂਗਾ, ਪਰ ਸਵਾਲ ਇਹ ਹੈ, ਸਾਡਾ ਮਕਸਦ ਇੱਕ ਹੈ ਕਿ ਪੰਜਾਬ ਦੇ ਵਿੱਚ ਜਿੰਨੇ ਅਮ, ਲੋਕਾਂ ਦੇ ਘਰ ਰੁਲੇ ਨੇ ਚਿੱਟੇ ਦੀ ਵਜ੍ਹਾ ਕਰਕੇ, ਉਹਦੇ ਗੁਨਾਹਗਾਰਾਂ, ਚਾਹੇ ਕੋਈ ਵੱਡਾ ਚਾਹੇ ਕੋਈ ਛੋਟਾ ਹੈ, ਉਹਨਾਂ ਨੂੰ ਇਨਸਾਫ ਦਿਵਾਇਆ ਜਾਵੇ। ਹੁਣ ਉਹਦੇ ਵਿੱਚ ਤ- ਤੌਰ ਤਰੀਕੇ ਤਾਂ ਅਹ, ਜਿਹੜੀ ਏਜੰਸੀ ਕੰਮ ਕਰ ਰਹੀ ਉਹਦੇ ਆਪਦੇ ਹੁੰਦੇ ਨੇ।
ਅਕਾਲੀ ਲੀਡਰ ਕਹਿ ਰਹੇ ਨੇ ਕਿ ਜਿਸ ਰਿਪੋਰਟ ਦਾ ਆਧਾਰ ਬਣਾ ਕੇ ਆ ਪਰਚਾ ਦਰਜ ਕੀਤਾ ਗਿਆ ਹੈ, ਕਹਿੰਦੇ ਉਹ ਰਿਪੋਰਟ ਸੁਪਰੀਮ ਕੋਰਟ ਪਹਿਲਾਂ ਹੀ ਖਾਰਜ ਕਰ ਚੁੱਕੀ ਹੈ, ਇਹ ਧੱਕੇਸ਼ਾਹੀ ਹੈ।
ਨਹੀਂ, ਕਿਵੇਂ ਧੱਕੇਸ਼ਾਹੀ ਹੈ ਜੀ? ਜਦੋਂ ਉਹਦੇ ਵਿੱਚ ਫੈਕਟਸ ਦੇ ਵਿੱਚ ਲਿਖਿਆ ਹੋਇਆ ਹੈ, ਐਸਆਈਟੀ ਐਸਆਈਟੀ ਬਣੀ ਤੇ ਉਹਦੇ ਵਿੱਚ ਜਿਹੜੀਆਂ ਟ੍ਰੇਲਸ ਨੇ ਉਹ ਐਸਟੈਬਲਿਸ਼ ਨੇ, ਧੱਕੇਸ਼ਾਹੀ ਕਿਵੇਂ ਹੋਗੀ ਜੀ? ਔਰ ਧੱਕੇਸ਼ਾਹੀ ਕਿਹਦੇ ਨਾਲ ਕਰਾਂਗੇ ਅਸੀਂ? ਅਕਾਲੀ ਦਲ ਨਾਲ? ਅਕਾਲੀ ਦਲ ਦਾ ਪੋਲੀਟੀਕਲ ਵਜੂਦ ਕੀ ਰਹਿ ਗਿਆ ਪੰਜਾਬ ਦੇ ਵਿੱਚ? ਸੋ ਇਸ ਕਰਕੇ ਇਹ ਇਹ ਸਾਰੀਆਂ ਬੇਬੁਨਿਆਦ ਗੱਲਾਂ ਨੇ। ਤੇ ਜੇ ਇਹ ਗੱਲ, ਮੈਂ ਤੁਹਾਡੀ ਗੱਲ ਵੱਡੀ ਕਰਦਾ, ਜੇ ਗੱਲ ਜਿਹੜੀ ਤੁਸੀਂ ਮੈਨੂੰ ਪੁੱਛ ਰਹੇ ਹੋ, ਕੀ ਤੁਹਾਨੂੰ ਲੱਗਦਾ ਹੈ ਕਿ ਬਿਕਰਮਜੀਤ ਸਿੰਘ ਮਜੀਠੀਆ ਦੇ ਵਕੀਲ ਨੇ ਇਹ ਗੱਲ ਅੱਜ ਰਿਮਾਂਡ ਤੋਂ ਬਚਣ ਦੇ ਲਈ ਜੱਜ ਸਾਹਿਬ ਨੂੰ ਨਹੀਂ ਕਹੀ ਹੋਊਗੀ? ਉਹਨਾਂ ਨੂੰ ਵੀ ਕਹੀ ਗਈ ਹੋਊਗੀ ਨਾ ਜੀ। ਸੋ ਜੇ ਉਹਨਾਂ ਨੇ ਕੰਸੀਡਰ ਨਹੀਂ ਕੀਤਾ ਤੇ ਫਿਰ ਸਵਾਲ ਹੀ ਨਹੀਂ ਬਣਦਾ ਹੈਗਾ ਇਹ।
ਅਰੋੜਾ ਸਾਹਿਬ, ਕੱਲ ਜਦੋਂ ਇਹ ਐਕਸ਼ਨ ਹੋਇਆ, ਉਦੋਂ ਜਿਹੜੀ ਪੋਲੀਟੀਕਲ ਪਾਰਟੀਆਂ ਬੋਲੀਆਂ ਤੇ ਖੁਦ ਅਕਾਲੀ ਦਲ ਨੇ ਵੀ ਇਸ ਚੀਜ਼ ਨੂੰ ਕਰਿਆ, ਉਹਦੇ 'ਚ ਸਭ ਤੋਂ ਵੱਡਾ ਕਾਰਨ ਉਹਨਾਂ ਨੇ ਬਣਾਇਆ, ਕਹਿੰਦੇ ਕਿ ਜਿਹੜਾ ਇਮੋਸ਼ਨਲੀ ਤੌਰ ਤੇ ਟੱਚ ਵੀ ਦਿੱਤਾ ਗਿਆ ਕਿ ਉਹਨਾਂ ਦੇ ਪਰਿਵਾਰ ਦੇ ਨਾਲ ਜਿਸ ਤਰ੍ਹਾਂ ਦਾ ਉੱਥੇ ਸਲੂਕ ਹੋਇਆ, ਉਹ ਗਲਤ ਸੀਗਾ। ਕੱਲ ਚਰਨਜੀਤ ਚੰਨੀ ਵੀ ਇਹਦੇ ਤੇ ਬੋਲੇ।
ਨਹੀਂ, ਦੇਖੋ, ਇਸ ਤਰ੍ਹਾਂ ਕਿ
ਨਹੀਂ, ਉਹਨਾਂ ਇਹਨਾਂ ਨਾਲ ਹੀ ਬਾਰੇ ਵੀ ਕਹਿੰਦੇ ਉਹ ਬੈਡਰੂਮ ਤੋਂ ਚਲੇ ਗਏ ਜਾਂ
ਨਹੀਂ, ਦੇਖੋ, ਮੈਨੂੰ ਇਸ ਚੀਜ਼ ਦਾ ਨਹੀਂ ਪਤਾ ਜੀ ਕਿ ਕੌਣ ਬੈਡਰੂਮ ਤੱਕ ਗਿਆ। ਇਹ ਗੱਲਾਂ ਨੇ ਜਿਹੜੀਆਂ, ਇਹ ਇਲਜ਼ਾਮ ਨੇ, ਝੂਠੇ ਨੇ ਕਿ ਸੱਚੇ ਨੇ, ਕਿਉਂਕਿ ਨਾ ਮੈਂ ਉੱਥੇ ਸੀ ਨਾ ਤੁਸੀਂ ਉੱਥੇ ਸੀਗੇ। ਇਹ ਤਾਂ ਹੁਣ ਜਦੋਂ ਕਿਸੇ ਵਿਅਕਤੀ ਤੇ ਕਾਰਵਾਈ ਹੋਊਗੀ, ਉਹਨੂੰ ਇਮੋਸ਼ਨਲ ਟੱਚ ਦੇਣ ਲਈ ਇਹੋ ਜਿਹਾ ਕੁਝ ਤਾਂ ਕਿਹਾ ਹੀ ਜਾਊਗਾ, ਪਰ ਮੈਨੂੰ ਨਹੀਂ ਲੱਗਦਾ ਕਿ ਇਹੋ ਜਿਹੀ ਗੱਲ ਕੋਈ ਹੋਈ ਹੋਊਗੀ। ਔਰ ਨਾਲ ਲੇਡੀ ਪੁਲਿਸ ਹੈ, ਪ੍ਰੋਪਰ ਬਕਾਇਦਾ ਜਿਹੜਾ ਉਹਨਾਂ ਨੇ ਪ੍ਰੋਟੋਕਾਲ ਜਿਹੜਾ ਉਹ ਫੋਲੋ ਕੀਤਾ। ਸੋ ਇਹੋ ਜਿਹੀਆਂ ਗੱਲਾਂ ਬੇਬੁਨਿਆਦ ਨੇ।
ਪ੍ਰਧਾਨ ਸਾਹਿਬ, ਵਿਰੋਧੀ ਧਿਰਾਂ ਨੇ ਤਾਂ ਦੋਸ਼
ਅਮਨ ਜੀ, ਅਮਨ ਜੀ, ਅਮਨ ਜੀ, ਜਿਹੜਾ
ਬੋਲੋ ਜੀ।
ਲਾਉਣੇ ਹੀ ਆ ਜੀ। ਪ੍ਰਧਾਨ
ਜਿਹੜਾ ਸਾਢੇ ਪੰਜ ਸੌ ਕਰੋੜ ਦਾ ਜ਼ਿਕਰ ਕੀਤਾ ਜਾ ਰਿਹਾ ਹੈ, ਇਹ ਡਰੱਗ ਮਨੀ ਟ੍ਰੇਲ ਦਾ ਹੈ ਜਾਂ ਕਰਪਸ਼ਨ ਦਾ ਹੈ ਜੀ ਪੈਸਾ?
ਨਹੀਂ, ਹੋਰ ਪੈਸਾ ਕਿੱਥੋਂ ਆਇਆ ਜੀ? ਇੱਕ ਪੈਸਾ ਅਨਅਕਾਊਂਟਡ ਪੈਸਾ ਹੈ, ਇਹ ਤਾਂ ਉਹ ਦੱਸਣਗੇ।
ਮੈਂ ਤਾਂ ਇੱਕ ਗੱਲ ਕਹਿਣਾ ਤੁਹਾਨੂੰ ਕਿ ਪੰਜ ਸੌ ਚਾਲੀ ਕਰੋੜ ਦੀ ਫਿਗਰ ਇੱਕ ਇਨਵੈਸਟੀਗੇਸ਼ਨ ਦੇ ਵਿੱਚ ਐਸਟੈਬਲਿਸ਼ ਹੋਈ ਹੈ ਵਿਜੀਲੈਂਸ ਕੋਲੇ। ਉਹਦੇ ਵਿੱਚੋਂ ਉਹ ਪੈਸਾ ਕਿੱਥੋਂ ਆਇਆ? ਉਹ ਡਰੱਗਸ ਦੇ ਵਿੱਚੋਂ ਆਇਆ, ਉਹ ਕੋਈ ਹੋਰ ਦੋ ਨੰਬਰ ਦੇ ਗੋਰਖ ਧੰਦੇ ਕਰਕੇ ਆਇਆ, ਕਿ ਉਹ ਕਰਪਸ਼ਨ ਦਾ ਆਇਆ? ਪਰ ਪ੍ਰਾਈਮਾ ਫੇਸੀਆ ਜੇ ਅੱਜ ਔਰ ਟਾਈਮਲਾਈਨ ਵੀ ਮਿਲਦੀ ਹੈ ਨਾ, ਦੋ ਹਜ਼ਾਰ ਸੱਤ, ਅੱਠ, ਨੌ, ਦਸ ਦੀਆਂ ਗੱਲਾਂ ਨੇ। ਦੋ ਹਜ਼ਾਰ ਤੇਰਾਂ ਦੇ ਵਿੱਚ ਜਗਦੀਸ਼ ਭੋਲੇ ਵੱਲੋਂ ਐਲੀਗੇਸ਼ਨ ਲੱਗਦੇ ਨੇ ਕਿ ਛੇ ਹਜ਼ਾਰ ਕਰੋੜ ਦਾ ਡਰੱਗ ਦਾ ਟ੍ਰੇਡ ਹੈ, ਜਿਹਦੇ ਵਿੱਚ ਬਿੱਟੂ ਔਲਖ, ਸੱਤਾ, ਪਿੰਡੀ ਕੀ ਆਪਾਂ ਨਾਮ ਭੁੱਲ ਗਿਆ ਜੋ ਉਹ, ਉਦੋਂ ਉਹ ਐਲੀਗੇਸ਼ਨ ਲੱਗਦੇ ਨੇ, ਕੇਸ ਚੱਲਦਾ ਤੇ ਨਾਲ ਦੀ ਨਾਲ ਜਿਹੜਾ ਨਿਰੰਜਨ ਸਿੰਘ ਦਾ ਦੀ ਟ੍ਰਾਂਸਫਰ ਉਹ ਕਰਦੇ। ਜਦੋਂ ਦੋ ਪਲੱਸ ਦੋ ਕਰੋਗੇ ਤੇ ਉਦੋਂ ਪ੍ਰਾਈਮਾ ਫੇਸਾਈ, ਇਕੱਲਾ ਮੈਂ ਨਹੀਂ, ਤੁਸੀਂ ਵੀ ਅੰਦਾਜ਼ਾ ਲਗਾ ਸਕਦੇ ਹੋ ਕਿ ਇਹ ਪੈਸਾ ਜਿਹੜਾ ਉਹ ਡਰੱਗ ਮਨੀ ਹੀ ਹੋਏਗਾ। ਇਹੀ ਇਹ ਇਹ ਹੁਣ ਹੈ ਕਿ ਨਹੀਂ ਹੈ, ਇਹ ਤਾਂ ਉਧਰੋਂ ਵਿਜੀਲੈਂਸ ਪ੍ਰੂਵ ਕਰੂਗੀ ਤੇ ਉਧਰੋਂ Bikram Majithia ਕਰਨਗੇ।
ਅਮਨ ਜੀ ਅਮਨ ਜੀ ਵਿਰੋਧੀ ਧਿਰਾਂ ਨੇ ਤਾਂ ਰੌਲਾ ਪਾਉਣਾ ਹੀ ਪਾਉਣਾ ਹੈ ਵੀ ਉਹਨਾਂ ਨਾਲ ਬੇਇਨਸਾਫੀ ਹੋ ਰਹੀ ਹੈ। ਉਹ ਮਜੀਠੀਏ ਦੇ ਦੇ ਜਿਹੜਾ ਕੰਮਕਾਰ ਕੀਤਾ ਉਹਦੇ ਪਰ ਉਹ ਮਤਲਬ ਵਿਰੋਧ ਨਹੀਂ ਕਰ ਰਹੇ। ਇੱਕ ਤਾਂ ਵਿਜੀਲੈਂਸ ਦਾ ਜਿਹੜਾ ਐਕਟ ਆ, ਜਿਹੜਾ ਉਹਨੇ ਤੌਰ ਤਰੀਕਾ ਵਰਤਿਆ, ਉਹਦਾ ਵਿਰੋਧ ਕਰਿਆ। ਦੂਜੀ ਗੱਲ, ਤੁਹਾਡੀ ਪਾਰਟੀ ਦੇ ਆਪਣੇ ਹੀ ਜਿਹੜੇ ਐਮਐਲਏ ਨੇ ਕੁੰਵਰ ਵਿਜੇ ਪ੍ਰਤਾਪ, ਉਹ ਸਰਕਾਰ ਪਰ ਤੇ ਵਿਜੀਲੈਂਸ ਪਰ ਸਵਾਲ ਖੜੇ ਕਰ ਰਹੇ ਨੇ ਕਿ ਬਦਲਾ ਲਓ ਭਾਵਨਾ ਨਾਲ ਜਿਹੜਾ ਕੰਮ ਕੀਤਾ ਗਿਆ। ਜਦੋਂ ਦੋ ਹਜ਼ਾਰ ਇੱਕੀ ਦੇ ਵਿੱਚ ਐਫ ਆਈ ਆਰ ਜਿਹੜੀ ਹੁੰਦੀ ਆ, ਉਹਦੇ ਡਰੱਗ ਦੇ ਮਾਮਲੇ ਦੇ ਵਿੱਚ ਮਜੀਠੀਆ ਨੂੰ ਫੜਿਆ ਜਾਂਦਾ, ਉਦੋਂ ਵਿਜੀਲੈਂਸ ਤੁਹਾਡੀ ਜਿਹੜੀ ਪੁਲਿਸ ਆ ਉਹਨੇ ਸਹੀ ਭੂਮਿਕਾ ਨਹੀਂ ਨਿਭਾਈ ਤੇ ਇਹਨੂੰ ਸੁਪਰੀਮ ਕੋਰਟ ਦੇ ਵਿੱਚ ਜ਼ਮਾਨਤ ਦਵਾਈ। ਇਹਦੇ ਬਾਰੇ ਕੀ ਕਹਿਣਾ ਤੁਹਾਡਾ?
ਤੇ ਇਹ ਮੈਂ ਹੁਣ ਤੁਹਾਨੂੰ ਪਹਿਲਾਂ ਕੀ ਕਹਿ ਕੇ ਹਟਿਆ ਜੀ ਕਿ ਕਾਂਗਰਸ ਉਦੋਂ ਚੰਨੀ ਸਰਕਾਰ ਨੇ ਇਹ ਪਰਚਾ ਦਰਜ ਕੀਤਾ
ਹਰ ਤੁਹਾਡੀ ਸਰਕਾਰ 'ਚ ਹੋਇਆ ਪਿਛਲੇ ਕੁਝ ਮਹੀਨੇ ਪਹਿਲਾਂ।
ਦੋ ਹਜ਼ਾਰ ਦੋ ਹਜ਼ਾਰ ਇੱਕੀ ਦੀ ਗ- ਪਰਚੇ ਦੀ ਮੈਂ ਗੱਲ ਕਰ
ਨਹੀਂ, ਦੋ ਹਜ਼ਾਰ ਇੱਕੀ ਦਾ ਐਫ ਆਈ ਆਰ ਆ ਜਿਹੜੀ ਜ਼ਮਾਨਤ ਹੋਈ ਆ ਸੁਪਰੀਮ ਕੋਰਟ ਨੇ ਦਿੱਤੀ, ਤੁਹਾਡੀ ਸਰਕਾਰ 'ਚ ਹੋਈ ਆ।
ਜਦੋਂ ਉਸੇ ਪਰਚੇ ਦੇ ਅਗੇਂਸਟ, ਜਦੋਂ ਉਸੇ ਪਰਚੇ ਦੇ ਵਿੱਚ ਜੇ ਪਰਚੇ ਦੇ ਵਿੱਚ ਹੀ ਸਪੋਜ਼ ਕੋਈ ਲੂਪ ਹੋਲ ਰੱਖਿਆ ਗਿਆ ਜਾਂ ਕਮੀ ਪੇਸ਼ੀ ਰੱਖੀ ਗਈ, ਤੇ ਇਹੀ ਤਾਂ ਸੈਟਿੰਗ ਦੀ ਗੱਲ ਮੈਂ ਕਰ ਰਿਹਾ ਜਿਹੜੀ ਚੰਨੀ ਅਹ, ਸਰਕਾਰ ਵੇਲੇ ਪਰਚਾ ਦਰਜ ਕੀਤਾ ਗਿਆ।
ਹਾਂਜੀ
ਆਖਰ ਨੂੰ ਉਹਨੂੰ ਪ੍ਰੋਪਰ ਥੋਰੋਲੀ ਉਹਨੂੰ ਇਨਵੈਸਟੀਗੇਟ ਕਿਹਨੇ ਕਰਨਾ ਸੀਗਾ ਜੀ, ਫਾਲੋ ਅਪ ਕਿਹਨੇ ਕਰਨਾ ਸੀਗਾ? ਬੇਸਿਸ ਤਾਂ ਐਫ ਆਈ ਆਰ ਹੀ ਹੁੰਦੀ ਹੈ ਨਾ ਜੀ, ਤੇ ਬੇਸਿਸ ਜੇ ਉਦੋਂ ਬੰਨ ਹੀ ਕੱਚਾ ਰੱਖਤਾ ਤੇ ਫਿਰ ਉਹ ਤਾਂ ਹੋਣਾ ਹੀ ਸੀਗਾ ਜਦੋਂ ਗਿਆ।
ਪ੍ਰਧਾਨ ਸਾਹਿਬ, ਤੁਸੀਂ ਕੁੰਵਰ ਵਿਜੇ ਪ੍ਰਤਾਪ ਜਿਹੜਾ ਬੋਲ ਰਿਹਾ, ਕਿਉਂਕਿ ਤੁਸੀਂ ਪਾਰਟੀ ਦੇ ਪ੍ਰਧਾਨ ਹੋ, ਕਿਉਂਕਿ ਦੂਜੀਆਂ ਪਾਰਟੀਆਂ ਨੇ ਤਾਂ ਦੋਸ਼ ਲਾਉਣੇ ਹੀ ਆ ਸਰਕਾਰ ਤੇ, ਤੁਹਾਡੀ ਆਪਣੀ ਪਾਰਟੀ ਦਾ ਵਿਧਾਇਕ ਜਿਹੜਾ ਹੈਗਾ ਦੋਸ਼ ਲਾ ਰਿਹਾ ਵੀ ਇਹ ਗਲਤ ਕਾਰਵਾਈ ਹੈ, ਉਹਦੇ ਖਿਲਾਫ ਕੀ ਕਾਰਵਾਈ ਕਰੋਗੇ ਪ੍ਰਧਾਨ?
ਦੇਖੋ, ਇਸ ਤਰ੍ਹਾਂ ਹੈ ਕਿ ਸਮ- ਗੱਲ ਨੂੰ ਸਮਝੋ ਇੱਕ ਮਿੰਟ। ਮੈਟਰ ਉਹਨਾਂ ਨੇ ਕੀ ਕਿਹਾ? ਉਹਨਾਂ ਨੇ ਇਹ ਕਿਹਾ ਕਿ ਜੀ ਵਿਜੀਲੈਂਸ ਦਾ ਅਰੈਸਟ ਕਰਨ ਦਾ ਤਰੀਕਾ ਗਲਤ ਹੈ। ਆਹੀ ਕਿਹਾ ਨਾ?
ਉਹਨਾਂ ਨੇ ਕਿਹਾ ਬਚਾਇਆ ਜੀ ਕੋਈ ਡਰੱਗ ਮਾਮਲੇ ਦੇ ਵਿੱਚ ਉਹਨੂੰ ਜ਼ਮਾਨਤ ਲੈਣ
ਜਿਹੜੀ ਗੱਲ ਮੈਂ ਕਹਿੰਦਾ, ਮੇਰੀ ਤਾਂ ਸੁਣ ਲਓ, ਮੇਰੀ ਸੁਣ ਤਾਂ ਲਓ ਇੱਕ ਮਿੰਟ। ਬਚਾਉਣ ਦਾ ਸਵਾਲ ਨਹੀਂ ਨਾ ਹੈਗਾ। ਜਿਹੜਾ ਬੰਨ ਮੁੱਢ ਜਦੋਂ ਗਲਤ ਬੰਨਿਆ ਗਿਆ, ਕਮਜ਼ੋਰ ਬੰਨਿਆ ਗਿਆ, ਤੇ ਅਗਲੇ ਨੇ ਬਚ ਹੀ ਜਾਣਾ ਸੀਗਾ। ਔਰ ਬਚਣ ਦਾ ਵੀ ਹੁਣ ਅਹ, ਦੇਖ ਲਿਓ ਵੀ ਹੁਣ ਬਚਿਆ ਜਾਂਦਾ ਕਿ ਨਹੀਂ ਬਚਿਆ ਜਾਂਦਾ।
ਸਰ ਜਿਹੜੀ
ਜਿੰਨੀ ਪਹਿਲਾਂ let me complete. ਦੇਖੋ, ਐ ਨਾ ਕਰੋ ਤੁਸੀਂ। ਜਦੋਂ ਉਹਨਾਂ ਨੇ ਕੀ ਕਿਹਾ ਵੱਧ ਤੋਂ ਵੱਧ, ਮੈਂ ਸੁਣੀ ਨਹੀਂ ਉਹਨਾਂ ਦੀ ਗੱਲ, ਪਰ ਜਿੰਨੀ ਮੈਂ ਤੁਹਾਡੀ ਗੱਲ ਤੋਂ ਹਿਸਾਬ ਲਗਾ ਰਿਹਾ ਕਿ ਜੀ ਵਿਜੀਲੈਂਸ ਨੇ ਉਹਨਾਂ ਦੇ ਘਰੇ ਜਾਣ ਦਾ ਜਾਂ ਉਹ ਆਹੀ ਕਿਹਾ ਕਿ ਉਹ ਇਹ ਕਹਿੰਦੇ ਨੇ ਵੀ ਇਸ ਕੰਮ ਦੇ ਵਿੱਚ Bikram Majithia ਇਨਵੋਲਵ ਨਹੀਂ ਸੀਗੇ? ਨਹੀਂ ਕਹਿੰਦੇ ਹੈਗੇ। ਕਿਸੇ ਦਾ, ਹਰ ਬੰਦੇ ਦਾ ਆਪਣਾ ਸੋਚ ਵਿਚਾਰ ਹੋ ਸਕਦੀ ਹੈ, ਆਪਣਾ ਥਾਟ ਪ੍ਰੋਸੈਸ ਹੋ ਸਕਦਾ ਹੈ। ਸਵਾਲ ਇਹ ਨਹੀਂ ਹੈ ਕਿਸੇ ਨੂੰ ਤਰੀਕਾ ਸਹੀ ਲੱਗੂ, ਕਿਸੇ ਨੂੰ ਗਲਤ ਲੱਗੂਗਾ, ਪਰ ਸਵਾਲ ਇਹ ਹੈ, ਸਾਡਾ ਮਕਸਦ ਇੱਕ ਹੈ ਕਿ ਪੰਜਾਬ ਦੇ ਵਿੱਚ ਜਿੰਨੇ ਲੋਕਾਂ ਦੇ ਘਰ ਰੁਲੇ ਨੇ ਚਿੱਟੇ ਦੀ ਵਜ੍ਹਾ ਕਰਕੇ, ਉਹਦੇ ਗੁਨਾਹਗਾਰਾਂ, ਚਾਹੇ ਕੋਈ ਵੱਡਾ ਚਾਹੇ ਕੋਈ ਛੋਟਾ, ਉਹਨਾਂ ਨੂੰ ਇਨਸਾਫ ਦਵਾਇਆ ਜਾਵੇ। ਹੁਣ ਉਹਦੇ ਵਿੱਚ ਤੌਰ ਤਰੀਕੇ ਤਾਂ ਜਿਹੜੀ ਏਜੰਸੀ ਕੰਮ ਕਰ ਰਹੀ ਉਹਦੇ ਆਪਦੇ ਹੁੰਦੇ ਨੇ।
ਅਮਨ ਜੀ, ਤੁਸੀਂ ਕਿਹਾ ਵੀ ਕਿ ਜਗਦੀਸ਼ ਭੋਲੇ ਨੇ ਮਜੀਠੀਏ ਦਾ ਨਾਮ ਲਿੱਤਾ, ਹੋਰਾਂ ਦੇ ਵੀ ਕਈਆਂ ਦੇ ਨਾਮ ਲਿੱਤੇ, ਕਿ ਹੁਣ ਉਹਨਾਂ ਦੀ ਵਾਰੀ ਵੀ ਆਈ?
ਮੈਂ ਜਦੋਂ ਗੱਲ ਇੱਕੋ ਹੀ ਮੁਕਾਤੀ ਜੀ ਕਿ ਚਾਹੇ ਕੋਈ ਵੱਡਾ, ਚਾਹੇ ਛੋਟਾ, ਚਾਹੇ ਆਪਣਾ, ਚਾਹੇ ਬੇਗਾਨਾ, ਚਾਹੇ ਕੋਈ ਸਿਆਸੀ ਬੰਦਾ, ਚਾਹੇ ਕੋਈ ਮਾਫੀਆ, ਚਾਹੇ ਕੋਈ ਪੁਲਿਸ ਵਾਲਾ, ਜਿਹਨੇ ਪੰਜਾਬ ਦੇ ਵਿੱਚ ਚਿੱਟੇ ਦੇ ਕਾਰੋਬਾਰ ਦੇ ਵਿੱਚ ਇੰਨਾ ਜਿੰਨਾ ਵੀ ਪਾਰਟੀਸਪੇਟ ਕੀਤਾ, ਲੋਕਾਂ ਦੇ ਘਰ ਰੋਲਣ ਦੇ ਵਿੱਚ, ਚਿੱਟੇ ਸੱਥਰ ਵਿਛਾਉਣ ਦੇ ਵਿੱਚ, ਉਹ ਬਖਸ਼ਿਆ ਨਹੀਂ ਜਾਊ।
ਤੇ ਨਾਲ ਹੀ ਵੀਰੇ ਇੱਕ ਹੋਰ ਹੈ ਵੀ ਕਿ ਜਿਹੜਾ ਇਹ ਘਟਨਾਕ੍ਰਮ ਹੈ ਦੋ ਹਜ਼ਾਰ ਸੱਤ ਤੋਂ ਦਸ ਦੇ ਵਿੱਚ ਤਾਂ ਆਪਾਂ ਦੱਸ ਰਹੇ ਹਾਂ, ਤੇ ਇੱਕੀ ਦੇ ਪ- ਪਰਚੇ 'ਚ ਲੂਪ ਹੋਲ ਛੱਡੇ ਗਏ, ਹੁਣ ਤੁਸੀਂ ਕਹਿ ਰਹੇ ਹੋ ਕਿ ਜਿਹੜੇ ਅਧਿਕਾਰੀ
ਨਹੀਂ, ਮੈਂ ਨਹੀਂ ਕਹਿ ਰਿਹਾ ਹੈਗਾ, ਮੈਂ ਤਾਂ ਉਹਨਾਂ ਦੀ ਗੱਲ ਦਾ ਜਵਾਬ ਦੇ ਰਿਹਾ ਵੀ ਜੇ
ਜਿਹੜੇ ਅਧਿ- ਜਿਹੜੇ ਅਧਿਕਾਰੀਆਂ ਨੇ ਲੂਪ ਹੋਲ ਛੱਡੇ।
ਮੈਂ ਉਹ ਇਸ ਕਰਕੇ ਮੈਂ ਇਹ ਨਹੀਂ ਕਹਿ ਰਿਹਾ ਕਿ ਵੀ ਲੂਪ, ਮੈਂ ਤਾਂ ਮੈਂ ਇੱਕੀ ਵਾਲੀ ਐਫ ਆਈ ਆਰ ਵੀ ਨਹੀਂ ਪੜ੍ਹੀ, ਪਰ ਸਵਾਲ ਇਹ ਹੈ ਵੀ ਜਦੋਂ ਇੱਕੀ ਦੇ ਵਿੱਚ ਐਫ ਆਈ ਆਰ ਚੰਨੀ ਵੇਲੇ ਹੁੰਦੀ ਹੈ ਤੇ ਉਸ ਤੋਂ ਮਗਰੋਂ ਅੱਜ ਚੰਨੀ ਉਹਨਾਂ ਦੀ ਸਪੋਰਟ ਚ ਆਉਂਦੇ ਨੇ, ਇਹਦਾ ਮਤਲਬ ਸੈਟਿੰਗ ਹੋ ਗਈ ਹੋਊਗੀ। ਮੈਂ ਤਾਂ ਉਸ ਉਸ ਗੱਲ ਦਾ ਜਵਾਬ ਦੇ ਰਿਹਾ।
ਮੈਂ ਉਹੀ ਗੱਲ ਪੁੱਛਣਾ ਚਾਹ ਰਿਹਾ, ਜਿਹੜੇ ਅਧਿਕਾਰੀਆਂ ਨੇ ਮਿਲੀ ਭੁਗਤ ਕਰੀ ਹੈ ਜਾਂ ਲੂਪ ਹੋਲ ਛੱਡੇ ਹੈ, ਕਿ ਉਹ ਅਧਿਕਾਰੀਆਂ ਦੀ ਵੀ ਜਾਂਚ ਕੀਤੀ ਜਾਏਗੀ?
ਉਹ ਤਾਂ ਹੁਣ ਦੇਖੋ ਇਸ ਤਰ੍ਹਾਂ ਕਿ ਇਹਦਾ ਮੈਂ ਤੁਹਾਨੂੰ ਕਿਹਾ ਵੀ ਮੈਂ ਐਫ ਆਈ ਆਰ ਨਹੀਂ ਪੜ੍ਹੀ, ਮੈਂ ਸਿੱਟ ਦੀ ਰਿਪੋਰਟ ਨਹੀਂ ਪੜ੍ਹੀ, ਇਹ ਸੀਐਮ ਸਾਹਿਬ ਖੁਦ ਆਪ ਮੋਨੀਟਰ ਕਰ ਰਹੇ ਨੇ, ਹੋਮ ਡਿਪਾਰਟਮੈਂਟ ਵੀ ਉਹਨਾਂ ਕੋਲੇ ਹੈ। ਹੁਣ ਜਦੋਂ ਉਹਦੀ ਇੱਕ ਫਰਦਰ ਇਨਵੈਸਟੀਗੇਸ਼ਨ, ਇੱਕ ਗੱਲ ਸਾਹਮਣੇ ਆ ਗਈ ਕਿ ਇੱਕ ਬੰਦੇ ਕੋਲੇ ਪੰਜ ਸੌ ਚਾਲੀ ਕਰੋੜ ਰੁਪਏ ਜਿਹੜਾ ਉਹ ਅਨਅਕਾਊਂਟਡ ਆਇਆ, ਉਹ ਕਿਵੇਂ ਆਇਆ, ਕਿੱਥੋਂ ਆਇਆ, ਇਹਦਾ ਇਹਨੂੰ ਐਕਸਪਲੇਨ ਕਰਨ ਦਾ, ਇਹਨੂੰ ਜਸਟੀਫਾਈ ਕਰਨ ਦਾ ਓਨਸ ਤਾਂ ਉਸ ਵਿਅਕਤੀ ਦਾ ਨਾ, ਸੋ ਕਰਨਗੇ।